ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਨਸ਼ੇ ਵਿਰੁੱਧ ਇੱਕ ਮੁਹਿੰਮ ਵਿੱਢੀ ਹੋਈ ਹੈ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਖੁਦ ਵਿਧਾਇਕ ਨਸ਼ਾ ਵੇਚਣ ਦੇ ਵਿੱਚ ਇਨਵੋਲਵ ਨੇ। ਕਦੇ ਮੁੱਦਾ ਕੋਠੀ ਨੂੰ ਲੈ ਕੇ, ਕਦੇ ਮੁੱਦਾ ਬੂਟਿਆਂ ਨੂੰ ਲੈ ਕੇ ਜੇਕਰ ਕੋਈ ਇਹਨਾਂ ਦੇ ਪੱਤਰਕਾਰ ਖਿਲਾਫ ਗੱਲ ਕਰਦਾ ਹੈ, ਖਬਰ ਪਾਉਂਦਾ ਹੈ, ਇਹ ਫਿਰ ਆਪਣੇ ਆਗੂਆਂ ਦੇ ਵੱਲੋਂ ਜਿਹੜੇ ਇਹਨਾਂ ਦੇ ਖਾਸਮ ਖਾਸ ਹੁੰਦੇ ਨੇ, ਉਹਨਾਂ ਦੀ ਕੁੱਟਮਾਰ ਕਰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਕੁੱਟਮਾਰ ਹੋਈ ਸੀ ਜਗਰਾਉਂ ਹਲਕਾ ਦੇ ਵਿੱਚ ਸਰਬਜੀਤ ਸਿੰਘ ਮਾਣੂਕੇ ਨੂੰ ਲੈ ਕੇ। ਸਰਬਜੀਤ ਸਿੰਘ ਮਾਣੂ, ਚਾਹੇ ਉਹ ਨਜਾਇਜ਼ ਕੋਠੀ ਤੇ ਕਬਜ਼ਾ ਹੋਵੇ, ਚਾਹੇ ਉਹ ਬੂਟਿਆਂ ਵਾਲੀ ਗੱਲ ਹੋਵੇ, ਲੇਕਿਨ ਹੁਣ ਸਰਬਜੀਤ ਮਾਣੂਕੇ ਕਸੂਤੀ ਫਸ ਗਈ ਹੈ। ਨਵਾਂ ਚੰਨ ਚਾੜ੍ਹ ਦਿੱਤਾ ਹੈ ਸਰਬਜੀਤ ਸਿੰਘ ਮਾਣੂਕੇ ਨੇ। ਸਰਬਜੀਤ ਕੌਰ ਮਾਣੂਕੇ ਲਗਾਤਾਰ ਸੁਰਖੀਆਂ ਦੇ ਵਿੱਚ ਨੇ। ਪਹਿਲਾਂ ਤਾਂ ਇਹ ਵੀ ਖਬਰਾਂ ਨਸ਼ਰ ਹੋਈਆਂ ਸੀ ਕਿ ਸਰਬਜੀਤ ਕੌਰ ਮਾਣੂਕੇ ਦੀ ਆਮ ਆਦਮੀ ਪਾਰਟੀ ਵਿੱਚੋਂ ਛੁੱਟੀ ਹੋਵੇਗੀ, ਇਸ ਉੱਤੇ ਕੋਈ ਹਲਕਾ ਇੰਚਾਰਜ ਲਗਾਇਆ ਜਾਵੇਗਾ, ਕਿਉਂਕਿ ਜਿਸ ਤਰ੍ਹਾਂ ਕਾਂਡਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਪਹਿਲਾਂ ਕੋਠੀ ਦੱਬਣ ਦਾ ਦੋਸ਼ ਲੱਗਿਆ, ਫਿਰ ਬੂਟੇ ਵੇਚਣ ਦਾ ਦੋਸ਼ ਲੱਗਿਆ, ਫਿਰ ਇੱਕ ਪੱਤਰਕਾਰ ਨੇ ਜਦੋਂ ਖਿਲਾਫ ਪਾਈ ਖਬਰ ਬੂਟਿਆਂ ਨੂੰ ਲੈ ਕੇ ਤੇ ਉਸ ਦੇ ਸ਼ੀਤਲ ਨਾਮ ਦੇ ਇੱਕ ਲੜਕੇ ਨੇ ਕੁੱਟਮਾਰ ਕੀਤੀ ਤੇ ਉਹ ਸਰਬਜੀਤ ਕੌਰ ਮਾਣੂਕੇ ਦਾ ਖਾਸਮ ਖਾਸ ਸੀ। ਲੇਕਿਨ ਹੱਦ ਉਦੋਂ ਹੋ ਗਈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਡੇ ਪੱਧਰ ਤੇ ਰੈਲੀ ਕੱਢ ਰਹੇ ਨੇ, ਨਸ਼ਾ ਮੁਕਤ ਪੰਜਾਬ ਯਾਤਰਾ, ਤੇ ਸਰਬਜੀਤ ਕੌਰ ਮਾਣੂਕੇ ਦੇ ਖਾਸਮ ਖਾਸ ਚਿੱਟਾ ਵੇਚਦੇ ਨੇ, ਯਾਨੀ ਕਿ 100 ਗ੍ਰਾਮ ਤੋਂ ਵੱਧ ਚਿੱਟਾ ਫੜਿਆ ਗਿਆ ਹੈ ਸ਼ੀਤਲ ਨਾਮ ਦੇ ਲੜਕੇ ਵੱਲੋਂ, ਜਿਹੜਾ ਕਿ ਸਰਬਜੀਤ ਕੌਰ ਮਾਣੂਕੇ ਦਾ ਖਾਸਮ ਖਾਸ ਹੈ। ਕਈ ਵਾਰ ਉਹਨੂੰ ਰੈਲੀਆਂ ਦੇ ਵਿੱਚ ਸਰਬਜੀਤ ਕੌਰ ਮਾਣੂਕੇ ਦੇ ਨਾਲ ਦੇਖਿਆ ਗਿਆ। ਸਰਬਜੀਤ ਕੌਰ ਮਾਣੂਕੇ ਨੂੰ ਪਤਾ ਨਹੀਂ ਕਿ ਮੇਰੇ ਨਾਲ ਦੇ ਜਿਹੜੇ ਖਾਸਮ ਖਾਸ ਨੇ, ਜਿਹੜੇ ਮੇਰੇ ਅੰਗ ਰੱਖਿਅਕ ਨੇ ਜਾਂ ਮੇਰੇ ਸਾਥੀ ਨੇ, ਉਹ ਚਿੱਟਾ ਵੇਚਦੇ ਨੇ। ਤੇ ਦੂਸਰੇ ਪਾਸੇ ਗੱਲ ਕਰਦੇ ਹਾਂ ਦਿੱਲੀ ਲੌਬੀ ਵਾਲਿਆਂ ਦੀ। ਦਿੱਲੀ ਲੌਬੀ ਵਾਲਿਆਂ ਨੇ ਕੱਲ੍ਹ ਜਿਸ ਤਰ੍ਹਾਂ ਚੰਨ ਚਾੜ੍ਹਿਆ, ਯੂਪੀ ਦੇ ਬੰਦੇ ਯੂਪੀ ਦੇ ਵਿੱਚੋਂ ਲਿਆ ਕੇ, ਦਿੱਲੀ ਦੇ ਵਿੱਚੋਂ ਲਿਆ ਕੇ ਵੱਡੇ ਲੋਕ ਦੋ ਵੱਡੇ ਅਹੁਦਿਆਂ ਤੇ ਬਿਠਾ ਦਿੱਤੇ ਗਏ। ਰੀਨਾ ਗੁਪਤਾ ਖਾਸਮ ਖਾਸ ਹੈ ਅਰਵਿੰਦ ਕੇਜਰੀਵਾਲ ਦੀ, ਅਰਵਿੰਦ ਕੇਜਰੀਵਾਲ ਦੇ ਇਸ਼ਾਰਿਆਂ ਤੇ ਨੱਚਦੀ ਹੈ। ਭਾਈ, ਜਿਹੜੀਆਂ ਚੀਜ਼ਾਂ ਤੋਂ ਇਹਨਾਂ ਨੂੰ ਫਾਇਦਾ ਹੋਣਾ ਹੈ, ਕਹਿੰਦੇ ਕਿ ਅਸੀਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ ਕਰ ਰਹੇ ਹਾਂ। ਜਿਨ੍ਹਾਂ ਨੂੰ ਦਿੱਲੀ ਦੇ ਵਿੱਚੋਂ ਲੋਕਾਂ ਨੇ ਨਕਾਰ ਦਿੱਤਾ, ਜਿਨ੍ਹਾਂ ਨੂੰ ਲੋਕਾਂ ਨੇ ਯੂਪੀ ਦੇ ਵਿੱਚੋਂ ਨਕਾਰ ਦਿੱਤਾ, ਉਹਨਾਂ ਨੇ ਪੱਕੇ ਡੇਰੇ ਆ ਕੇ ਪੰਜਾਬ ਦੇ ਵਿੱਚ ਲਾ ਲਏ ਨੇ ਤੇ ਉਹਨਾਂ ਨੂੰ ਵੱਡੇ ਅਹੁਦੇ ਦੇ ਦਿੱਤੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ।
ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਜਤਿੰਦਰ ਜੈਨ ਨੇ। ਇੱਧਰ ਪੰਜਾਬ ਦੇ ਵਿੱਚ ਬਗਾਵਤ ਉੱਠ ਖੜ੍ਹੀ ਹੋਈ ਹੈ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਇੱਕ ਦੂਜੇ ਨੂੰ ਫੋਨ ਕਰ ਰਹੇ ਨੇ ਵੀ ਭਾਈ, ਅਜਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਨਹੀਂ ਕਰਨਾ ਚਾਹੀਦਾ ਸੀ। ਕਿ ਪੰਜਾਬ ਅਤੇ ਪੰਜਾਬੀਅਤ ਜਿਹੜੇ ਵੱਡੇ ਅਹੁਦੇ ਨੇ, ਉਹਨਾਂ ਨੂੰ ਸੰਭਾਲਣ ਦੇ ਵਿੱਚ ਨਾਕਾਮ ਹੈ? ਕੀ ਵੱਡੇ ਅਹੁਦੇ ਪੰਜਾਬੀਆਂ ਨੂੰ ਕਿਉਂ ਨਹੀਂ ਦਿੱਤੇ ਜਾ ਰਹੇ? ਇੱਕ ਪਾਸੇ ਸਰਬਜੀਤ ਕੌਰ ਮਾਣੂਕੇ ਦਾ ਖਾਸਮ ਖਾਸ ਚਿੱਟੇ ਨਾਲ ਫੜਿਆ ਜਾਂਦਾ ਹੈ, ਪੰਜਾਬ ਨਸ਼ਾ ਮੁਕਤ ਯਾਤਰਾ ਅਸਫਲ ਹੋਵੇਗੀ, ਤੇ ਦੂਸਰੇ ਪਾਸੇ ਨਵਾਂ ਚੰਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਵੀ ਚੜ੍ਹਾ ਦਿੱਤਾ ਹੈ। ਹੁਣ ਬਗਾਵਤ ਹੋਵੇਗੀ, ਹੁਣ ਮਚੇਗਾ ਬਵਾਲ ਆਮ ਆਦਮੀ ਪਾਰਟੀ ਦੇ ਵਿੱਚ। ਪਹਿਲਾਂ ਹੀ ਇੱਕ ਚੈਨਲ ਨੇ ਖਬਰ ਪਾਈ ਸੀ ਕਿ 60 ਤੋਂ 70 ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜਿਨ੍ਹਾਂ ਤੋਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨਾਰਾਜ਼ ਚੱਲ ਰਹੀ ਹੈ, ਉਹਨਾਂ ਉੱਤੇ ਹਲਕਾ ਇੰਚਾਰਜ ਲਗਾਏ ਜਾਣਗੇ। ਲੇਕਿਨ ਹੁਣ ਹਲਕਾ ਇੰਚਾਰਜਾਂ ਦੀ ਗੱਲ ਛੱਡੋ, ਹੁਣ ਵੱਡੇ ਇੰਚਾਰਜ ਲਿਆ ਕੇ ਚੇਅਰਮੈਨ ਪਰਸਨ ਜਿਹੜੇ ਲਗਾ ਦਿੱਤੇ ਗਏ ਨੇ ਦੋ ਵੱਡੇ ਅਹੁਦਿਆਂ ਤੇ। ਇੱਕ ਰੀਨਾ ਗੁਪਤਾ ਹੈ ਦਿੱਲੀ ਤੋਂ, ਜੋ ਖਾਸਮ ਖਾਸ ਹੈ ਅਰਵਿੰਦ ਕੇਜਰੀਵਾਲ ਦੀ, ਤੇ ਦੂਸਰਾ ਹੈ ਯੂਪੀ ਤੋਂ, ਜਿਹਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਤੇ ਚੇਅਰਮੈਨ ਬਣਾਇਆ ਗਿਆ ਹੈ। ਯਾਨੀ ਕਿ ਪੰਜਾਬ ਦੇ ਲੋਕਾਂ ਉੱਤੇ ਵਿਸ਼ਵਾਸ ਨਹੀਂ ਹੈ ਅਰਵਿੰਦ ਕੇਜਰੀਵਾਲ ਨੂੰ। ਭਾਈ, ਇਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨਹੀਂ, ਤੁਸੀਂ ਆਪਣੇ ਪੈਰ ਆਪ ਕੁਹਾੜਾ ਮਾਰ ਰਹੇ ਹੋ ਇਸ ਤਰ੍ਹਾਂ ਦੀਆਂ ਵੱਡੀਆਂ ਗਲਤੀਆਂ ਕਰਕੇ। ਇੱਕ ਪਾਸੇ ਅਸੀਂ ਰੈਲੀਆਂ ਕੱਢਦੇ ਹਾਂ ਤੇ 27 ਲੋਕ ਹੁਣੇ ਹੀ ਜ਼ਹਿਰੀਲੀ ਸ਼ਰਾਬ ਦੇ ਨਾਲ ਮਾਰੇ ਗਏ। ਕੀ ਕਰਾਂਗੇ, ਕਿਵੇਂ ਕਰਨਗੇ? ਤੇ ਹੁਣ ਜਿਹੜੇ ਵੱਡੇ ਆਗੂ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ, ਜਿਹੜੇ ਆਪਦੇ ਆਪ ਨੂੰ ਭੁਮੱਕੜ ਕਹਿੰਦੇ ਸੀ, ਜਿਹੜੇ ਕਹਿੰਦੇ ਕਿ ਸਾਡੇ ਤੋਂ ਬਿਨਾਂ ਭਗਵੰਤ ਮਾਨ ਪੈਰ ਨਹੀਂ ਪੁੱਟਦਾ, ਇਹ ਉਹੀ ਭਗਵੰਤ ਮਾਨ ਹੈ ਜਿਹੜਾ ਉਹਨਾਂ ਨੂੰ ਟੇਢੀਆਂ ਅੱਖਾਂ ਕਰਕੇ ਦੇਖਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਐਟਲੀਸਟ ਸੋਚਣਾ ਚਾਹੀਦਾ ਸੀ ਕਿ ਪੰਜਾਬ ਦੇ ਵਿੱਚ ਬੰਦੇ ਬੜੇ ਕੈਪੇਬਲ ਨੇ, ਜਿਹੜੇ ਇਹ ਵੱਡੇ ਅਹੁਦਿਆਂ ਨੂੰ ਸੰਭਾਲ ਸਕਦੇ ਨੇ। ਨਹੀਂ, ਪੰਜਾਬੀਆਂ ਤੇ ਯਕੀਨ ਨਹੀਂ, ਦਿੱਲੀ ਵਾਲਿਆਂ ਤੇ ਯਕੀਨ ਹੈ, ਯੂਪੀ ਵਾਲਿਆਂ ਤੇ ਯਕੀਨ ਹੈ। ਇਹ ਹੈ ਵੱਡਾ ਬਦਲਾਅ। ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ, ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ ਵਰਗੇ ਜਿੱਥੇ ਤੰਜ ਕੱਸ ਰਹੇ ਨੇ, ਉੱਥੇ ਹੁਣ ਬਗਾਵਤ ਹੋਵੇਗੀ ਆਮ ਆਦਮੀ ਪਾਰਟੀ ਦੇ ਅੰਦਰੂਨੀ ਹਿੱਸਿਆਂ ਦੇ ਵਿੱਚੋਂ। ਪੰਜਾਬ ਦੇ ਕਿਸੇ ਹਿੱਸੇ ਵਿੱਚੋਂ ਵੀ ਬਗਾਵਤ ਹੋ ਸਕਦੀ ਹੈ। ਵੱਖ-ਵੱਖ ਚੈਨਲਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਜਿਹੜੇ ਭਮੱਕੜ ਨੇ, ਜਿਨ੍ਹਾਂ ਨੇ ਦਿਨ ਪਰ ਰਾਤ ਕੀਤਾ ਪਾਰਟੀ ਨੂੰ ਹੋਂਦ ਲਿਆਉਣ ਦੇ ਵਿੱਚ, ਉਹਨਾਂ ਨੂੰ ਪੁੱਛਿਆ ਤੱਕ ਵੀ ਨਹੀਂ ਗਿਆ। ਇੱਕ ਪਾਸੇ ਸਰਬਜੀਤ ਸਿੰਘ ਮਾਣੂਕੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਸ਼ੁਰੂ ਹੋਣ ਦੇ ਆਸਾਰ। ਧੰਨਵਾਦ।